Diljit Dosanjh ਦੇ ਬਾਅਦ karan aujla ਇੱਕ ਅਜਿਹੇ ਸਿੰਗਰ ਨੇ ਜਿਨ੍ਹਾਂ ਨੇ ਆਲ ਓਵਰ the world ਕਾਫੀ ਜ਼ਿਆਦਾ ਪਪੂਲੈਰਿਟੀ ਹਾਸਲ ਕੀਤੀ ਹੈ। Karan aujla ਹਮੇਸ਼ਾ ਹੀ ਆਪਣੇ ਫੈਨਸ ਲਈ ਕੁਝ ਨਾ ਕੁਝ ਨਵਾਂ ਲੈ ਕੇ ਆਉਂਦੇ ਰਹਿੰਦੇ ਨੇ। ਉਹਨਾਂ ਦੀ ਨਵੀਂ ਐਲਬਮ P-Pop Culture ਨੂੰ ਆਲ ਓਵਰ ਦਾ ਵਰਲਡ ਕਾਫੀ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਹੈ। ਵੈਸੇ ਜਿਵੇਂ ਗੁਰੂ ਰੰਧਾਵਾ ਆਪਣੇ Song video ਵਿੱਚ ਯੰਗ ਟੈਲੈਂਟ ਨੂੰ ਮੌਕਾ ਦਿੰਦੇ ਹੋਏ ਨਜ਼ਰ ਆਉਂਦੇ ਨੇ, ਉਵੇਂ ਹੀ karan aujla ਦੇ P-Pop Culture album ਦੇ ਦੋ ਸੌਂਗਸ ਵਿੱਚ ਪੰਜਾਬੀ ਫਿਲਮ ਇੰਡਸਟਰੀ ਤੇ ਮਿਊਜ਼ਿਕ ਇੰਡਸਟਰੀ ਦੇ ਦੋ ਵੱਖ-ਵੱਖ ਚਿਹਰੇ ਨਜ਼ਰ ਆ ਰਹੇ ਨੇ, ਜਿਨ੍ਹਾਂ ਨੇ ਇਹਨਾਂ ਸੌਂਗਸ ਨੂੰ ਹੋਰ ਵੀ ਜ਼ਿਆਦਾ ਖਾਸ ਬਣਾ ਦਿੱਤਾ ਹੈ। ਇਸ ਐਲਬਮ ਦਾ ਪਹਿਲਾ ਗਾਣਾ MF ਗੱਭਰੂ ਸੀ, ਜਿਸ ਦਾ ਵੀਡੀਓ ਰਿਲੀਜ਼ ਹੋਇਆ। ਹਾਲਾਂਕਿ ਇਹ ਗਾਣਾ ਆਉਂਦੇ ਹੀ ਕੰਟਰੋਵਰਸੀ ਦਾ ਸ਼ਿਕਾਰ ਹੋ ਗਿਆ ਸੀ। ਦਾਅਵਾ ਕੀਤਾ ਗਿਆ ਸੀ ਕਿ ਉਹਨਾਂ ਦਾ ਇਹ ਨਵਾਂ ਗਾਣਾ ਪੰਜਾਬੀ ਸੱਭਿਆਚਾਰ ਦੇ ਖਿਲਾਫ ਹੈ। ਗਾਣੇ ਦੇ ਟਾਈਟਲ ਤੇ ਲਿਰਿਕਸ ਵਿੱਚ MF ਐਬਰੀਵੇਸ਼ਨ ਦੇ ਪ੍ਰਯੋਗ ਨੇ ਇਸ ਗਾਣੇ ਨੂੰ ਕੰਟਰੋਵਰਸ਼ੀਅਲ ਬਣਾ ਦਿੱਤਾ ਸੀ। ਬਾਵਜੂਦ ਇਸ ਦੇ karan aujla ਦੇ ਇਸ ਗਾਣੇ ਨੇ ਸੋਸ਼ਲ ਮੀਡੀਆ ਤੇ YouTube ਤੇ ਕਾਫੀ ਜ਼ਿਆਦਾ ਪਪੂਲੈਰਿਟੀ ਹਾਸਲ ਕੀਤੀ। ਖਾਸ ਗੱਲ ਇਹ ਸੀ ਕਿ ਇਸ ਗਾਣੇ ਦੀ ਸ਼ੂਟਿੰਗ karan aujla ਦੇ ਜੱਦੀ ਪਿੰਡ ਕੁਰਾਲਾ ਲੁਧਿਆਣਾ ਵਿਖੇ ਕੀਤੀ ਗਈ ਸੀ। ਹਾਲਾਂਕਿ ਬਾਅਦ ਵਿੱਚ karan aujla ਨੇ ਨਾ ਸਿਰਫ ਇਸ ਗਾਣੇ ਦੇ ਲਿਰਿਕਸ ਚੇਂਜ ਕੀਤੇ, ਬਲਕਿ ਮਹਿਲਾ ਕਮਿਸ਼ਨ ਤੋਂ ਇਸ ਸੰਬੰਧੀ ਮਾਫੀ ਵੀ ਮੰਗੀ। ਇਸ ਦੇ ਬਾਅਦ karan aujla ਦਾ ਦੂਸਰਾ Song for a Reason release ਹੋਇਆ, ਜਿਸ ਵਿੱਚ ਉਹਨਾਂ ਦੇ ਨਾਲ ਪੰਜਾਬੀ ਐਕਟਰੈਸ ਤਾਨੀਆ ਨੇ ਫੀਚਰ ਕੀਤਾ। Karan aujla ਦੇ Song ਨੂੰ ਵੀ ਕਾਫੀ ਜ਼ਿਆਦਾ ਪਸੰਦ ਕੀਤਾ ਗਿਆ। ਇਸ ਤੋਂ ਪਹਿਲਾਂ ਵੀ ਤਾਨੀਆ ਕਰਨ ਦੇ ਇੱਕ ਗਾਣੇ ਵਿੱਚ ਉਹਨਾਂ ਦੇ ਨਾਲ ਫੀਚਰ ਕਰ ਚੁੱਕੀ ਸੀ, ਜੋ ਕਿ ਕਾਫੀ ਜ਼ਿਆਦਾ ਹਿੱਟ ਰਿਹਾ ਸੀ, ਤੇ ਇੱਕ ਵਾਰ ਫਿਰ ਤੋਂ ਉਹਨਾਂ ਨੇ ਇਸ ਗਾਣੇ ਵਿੱਚ ਤਾਨੀਆ ਦੇ ਨਾਲ ਫੀਚਰ ਕਰਕੇ ਆਪਣੇ ਫੈਨਸ ਨੂੰ ਬਿਲਕੁਲ ਸਰਪ੍ਰਾਈਜ਼ ਕਰ ਦਿੱਤਾ। ਫੈਨਸ ਇਸ ਗਾਣੇ ਵਿੱਚ ਤਾਨੀਆ ਤੇ karan aujla ਦੀ Chemistry ਨੂੰ ਜੀ ਭਰ ਕੇ ਪਿਆਰ ਦਿੰਦੇ ਹੋਏ ਨਜ਼ਰ ਆਏ। Karan aujla ਨੇ ਹਾਲ ਹੀ ਵਿੱਚ ਆਪਣੇ ਨਵੇਂ ਗੀਤ ਬॉयਫ੍ਰੈਂਡ ਦਾ ਵੀਡੀਓ ਰਿਲੀਜ਼ ਕੀਤਾ ਸੀ, ਜਿਸ ਵਿੱਚ ਉਹਨਾਂ ਦੇ ਨਾਲ ਮਸ਼ਹੂਰ punjabi singer sunanda sharma ਨੇ ਫੀਚਰ ਕੀਤਾ। ਇਸ ਨੇ ਰਿਲੀਜ਼ ਹੋਣ ਦੇ ਕੁਝ ਹੀ ਘੰਟਿਆਂ ਦੇ ਵਿੱਚ YouTube ਤੇ Instagram ਤੇ ਧਮਾਲ ਮਚਾ ਦਿੱਤੀ। ਫੈਨਸ ਇਹ ਐਕਸਪੈਕਟ ਹੀ ਨਹੀਂ ਕਰ ਰਹੇ ਸਨ ਕਿ karan aujla ਦੇ ਨਾਲ ਸੁਨੰਦਾ ਦੀ ਔਨ ਸਕਰੀਨ Chemistry ਇੰਨੀ ਵਧੀਆ ਲੱਗੇਗੀ। ਇਸ ਵੀਡੀਓ ਵਿੱਚ sunanda sharma ਨੇ ਅਹਿਮ ਭੂਮਿਕਾ ਨਿਭਾਈ ਹੈ। ਬॉयਫ੍ਰੈਂਡ Song ਨੂੰ karan aujla ਦੇ ਫੈਨਸ ਵੱਲੋਂ ਕਾਫੀ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਹੈ, ਕਿਉਂਕਿ ਇਸ ਗਾਣੇ ਵਿੱਚ ਮਾਡਰਨ ਲਵ ਸਟੋਰੀ ਨੂੰ ਪੰਜਾਬੀ ਪਰੰਪਰਾਵਾਂ ਦੇ ਨਾਲ ਜੋੜ ਕੇ ਵਿਖਾਇਆ ਗਿਆ ਹੈ। ਫੈਨਸ ਦਾ ਕਹਿਣਾ ਹੈ ਕਿ ਇਸ ਵਾਰ ਵੀ karan aujla ਨੇ ਆਪਣੇ ਖਾਸ ਸਟਾਈਲ ਦੇ ਨਾਲ ਉਹਨਾਂ ਦਾ ਦਿਲ ਜਿੱਤ ਲਿਆ। ਬॉयਫ੍ਰੈਂਡ ਗੀਤ ਨੂੰ ਹੁਣ ਤੱਕ ਮਿਲੀਅਨਸ ਵਿੱਚ ਵਿਊਜ਼ ਮਿਲ ਚੁੱਕੇ ਨੇ ਤੇ ਲਗਾਤਾਰ ਟ੍ਰੈਂਡਿੰਗ ਲਿਸਟ ਵਿੱਚ ਸ਼ਾਮਿਲ ਹੈ। Karan aujla ਨੇ ਆਪਣੇ ਇੰਸਟਾਗ੍ਰਾਮ ਰੀਲਸ ਦੇ ਰਾਹੀਂ ਦੱਸਿਆ ਕਿ ਗੀਤ ਸਿਰਫ ਇੱਕ ਲਵ ਸਟੋਰੀ ਨਹੀਂ, ਬਲਕਿ ਇੱਕ ਕੁੜੀ ਦੀ ਹਿੰਮਤ ਦੇ ਬਾਰੇ ਹੈ, ਜੋ ਕਿ ਆਪਣੇ ਦਿਲ ਦੀ ਗੱਲ ਨੂੰ ਖੁੱਲ੍ਹ ਕੇ ਕਹਿੰਦੀ ਹੈ। ਈਅਰ 2025 karan aujla ਦੇ ਲਈ ਬਹੁਤ ਜ਼ਿਆਦਾ ਖਾਸ ਸਾਬਿਤ ਹੋਇਆ। ਇਸ ਸਾਲ ਉਹਨਾਂ ਨੇ ਕਈ ਅਚੀਵਮੈਂਟ ਆਪਣੇ ਨਾਮ ਕੀਤੇ। ਪੰਜਾਬੀ ਗਾਇਕ karan aujla ਨੇ ਜਿਮੀ ਫੈਲਨ ਦੇ ਅਮਰੀਕਨ ਟੀਵੀ ਸ਼ੋਅ ਦੀ ਟੁਨਾਈਟ ਸ਼ੋਅ ਵਿੱਚ ਡੈਬਿਊ ਕੀਤਾ। Punjabi singer diljit dosanjh ਦੇ ਬਾਅਦ ਉਹ ਦੂਸਰੇ ਅਜਿਹੇ ਪੰਜਾਬੀ ਕਲਾਕਾਰ ਨੇ ਜਿਨ੍ਹਾਂ ਨੇ ਉਹਨਾਂ ਦੇ ਇਸ ਸ਼ੋਅ ਵਿੱਚ ਫੀਚਰ ਕੀਤਾ ਹੈ। ਇਹ ਆਪਣੇ ਆਪ ਵਿੱਚ ਇੱਕ ਵੱਡੀ ਅਚੀਵਮੈਂਟ ਹੈ। Karan aujla ਨੇ ਆਪਣੇ ਸੁਪਰਹਿੱਟ ਗੀਤਾਂ ਦੇ ਨਾਲ ਫਿਲਮ ਇੰਡਸਟਰੀ ਵਿੱਚ ਇੱਕ ਅਲੱਗ ਮੁਕਾਮ ਹਾਸਲ ਕੀਤਾ ਹੈ।